ਸਵੇਰੇ ਉੱਠੇ ਹਾਂ, ਹੁਣ ਗੁਰਬਾਣੀ ਅਗਰ ਧਿਆਨ ਨਾਲ ਪੜ੍ਹੀਏ ਤੇ ਗੁਰਬਾਣੀ ਜਦੋਂ ਪੜ੍ਹਦਿਆਂ ਪੜ੍ਹਦਿਆਂ ਆਪਾਂ ਪਹਿਲੀ ਪੌੜੀ ਪੜ੍ਹੀ, ਜੇ ਤੇ ਕੋਈ ਧਿਆਨ ਨਾਲ ਪੜ੍ਹੇ ਤੇ ਉਹਦੇ 'ਚ ਕੀ ਆਉਂਦਾ ਸੀ? ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੇ ਪਾਲ। ਉਹ ਤੇ ਆਪ ਹੀ ਸਵਾਲ ਖੜਾ ਹੋਣ ਡਿਆ। ਸਿੱਖਿਆ ਲੈਣੀ ਗੁਰੂ ਸਾਹਿਬਾਨ ਦੇ ਚਰਨਾਂ ਵਿੱਚੋਂ ਬਹਿ ਕੇ ਮੈਂ ਸਵਾਲ ਕੀਤਾ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਕਿਵ ਸਚਿਆਰਾ ਹੋਈਏ, ਕਿਵੇਂ ਸੱਚੇ ਹੋ ਜਾਈਏ? ਸੱਚ ਕੀ ਹੈ? ਪਰਮਾਤਮਾ ਹੈ। ਸੱਚ ਕੀ ਹੈ? ਸਥਿਰ ਟਿਕੀ ਹੋਈ ਆਤਮਿਕ ਬਿਰਤੀ। ਦੱਸੋ ਗੁਰੂ ਜੀ ਕਿਰਪਾ ਕਰੋ, ਅਸੀਂ ਕਿਵੇਂ ਸੱਚੇ ਹੋਈਏ, ਕਿਵੇਂ ਉਸ ਰੂਪ ਵਿੱਚ ਜਾਈਏ? ਕਿਵ ਕੂੜੇ ਤੁੱਟੇ ਪਾਲ। ਜਿਹੜੇ ਸਾਡੇ ਅੰਦਰ ਇਹ ਪਾਪ ਪਲਦੇ ਪਏ ਆ, ਇਹ ਟੁੱਟ ਜਾਣ, ਖਤਮ ਹੋ ਜਾਣ, ਨਾਸ਼ ਹੋ ਜਾਣ। ਅਸੀਂ ਵਿਚਾਰਿਆ ਹੀ ਨਹੀਂ, ਸਾਨੂੰ ਲੋੜ ਨਹੀਂ ਪਈ। ਉਹਨਾਂ ਕਹਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਹੁਕਮ ਰਜਾਈ ਚੱਲਣਾ। ਜਦੋਂ ਆਪਾਂ ਸ਼ੁਰੂ ਕੀਤਾ ਗੁਰਬਾਣੀ ਪੜ੍ਹਨੀ ਨੂੰ, ਸਾਨੂੰ ਨਾਮ ਦੀ ਸੋਝੀ ਦਿੱਤੀ ਗਈ, ਸਤ ਨਾਮ। ਕਹਿੰਦੇ ਬਈ ਉਹ ਜਿਹੜਾ ਪਰਮਾਤਮਾ ਹੈ ਨਾ, ਉਹ ਸੱਤ ਆ। ਤੇਰੇ ਅੰਦਰ ਕਿਸ ਰੂਪ 'ਚ ਬੈਠਾ ਹੈ? ਨਾਮ ਦੇ ਰੂਪ 'ਚ ਬੈਠਾ ਹੈ, ਸ਼ਬਦ ਦੇ ਰੂਪ 'ਚ ਬੈਠਾ ਹੈ, ਉਹ ਤੇਰੇ ਅੰਦਰ ਹੈ। ਉਹ ਪਰਮਾਤਮਾ ਤੇਰੇ ਅੰਦਰ ਸ਼ਬਦ ਦਾ ਰੂਪ ਧਾਰਨ ਕਰਕੇ ਬੈਠਾ ਹੈ, ਨਾਮ ਦਾ ਰੂਪ ਧਾਰਨ ਕਰਕੇ ਬੈਠਾ, ਪਰ ਤੇਰੇ ਅੰਦਰ ਹੈ। ਹੁਣ ਉਹਦੀ ਖੋਜ ਕਰਨੀ ਹੈ, ਉਹਨੂੰ ਮਿਲਣਾ ਹੈ। ਤੂੰ ਕਿਵੇਂ ਮਿਲਣਾ ਹੈ? ਧਿਆਨ ਦਿਓ, ਪਾਣੀ ਨੂੰ ਪਾਣੀ ਉੱਪਰ ਲੈ ਕੇ ਆਉਂਦਾ ਹੈ, ਨਾਮ ਨੂੰ ਨਾਮ ਨੇ ਪ੍ਰਗਟ ਕਰਨਾ ਹੈ। ਸਾਡੇ ਅੰਦਰ ਪਰਮਾਤਮਾ ਸ਼ਬਦ ਨੂੰ ਸ਼ਬਦ ਨੇ ਪ੍ਰਗਟ ਕਰਨਾ। ਜਿਹੜਾ ਆਪਾਂ ਗੁਰੂ ਕੋਲ ਸ਼ਬਦ ਲੈਣਾ ਹੈ, ਇਹਦੀ ਵਰਤੋਂ ਕਰਨੀ, ਇਹ ਸ਼ਬਦ ਨੇ ਉਸ ਸ਼ਬਦ ਨੂੰ ਉਜਾਗਰ ਕਰਨਾ ਹੈ, ਨਾਮ ਨੇ ਹੀ ਨਾਮ ਨੂੰ ਉਜਾਗਰ ਕਰਨਾ ਹੈ। ਤੇ ਗੁਰੂ ਸਾਹਿਬ ਕੀ ਕਹਿਣ ਲੱਗੇ? ਕਹਿੰਦੇ ਤੈਨੂੰ ਪਤਾ, ਨਾਮ ਸਿਮਰਨ ਕਰ। ਤੇ ਇਹਦੇ ਮਨ 'ਚ ਵਿਚਾਰ ਪੈਦਾ, ਕਿਵੇਂ ਚੱਲਣਾ ਹੈ? ਤੇ ਲਿਖਿਆ, ਕਹਿੰਦੇ ਹੁਕਮ ਰਜ਼ਾਈ ਚੱਲਣਾ। ਚੱਲਣਾ ਲਿਖਿਆ, ਚੱਲੋ ਨਹੀਂ ਲਿਖਿਆ, ਚੱਲਣਾ ਲਿਖਿਆ। ਕੀ ਕਹਿਣ ਲੱਗੇ? ਕਹਿੰਦੇ ਜਦੋਂ ਤੇਰੀ ਆਤਮਿਕ ਬਿਰਤੀ ਪਰਮਾਤਮਾ ਦੇ ਹੁਕਮ 'ਚ ਆ ਜਾਏਗੀ, ਭਾਣੇ 'ਚ ਆ ਜਾਏਗੀ, ਹੁਕਮ ਪਰਮਾਤਮਾ, ਰਜਾਈ ਰਜ਼ਾ ਭਾਣਾ, ਕਹਿੰਦੇ ਉਸ ਪਰਮਾਤਮਾ ਦੇ ਰਜ਼ਾ ਵਿੱਚ ਰਹੇਗੀ, ਪਰਮਾਤਮਾ ਦੇ ਭਾਣੇ ਵਿੱਚ ਰਹੇਗੀ, ਤੇ ਫਿਰ ਕੀ ਹੋਏਗਾ? ਚੱਲਣਾ। ਇਹ ਸਿਮਰਨ ਨੇ ਚੱਲਣਾ, ਓਨਾ ਚਿਰ ਇਹਨੇ ਚੱਲਣਾ ਨਹੀਂ। ਨਾਨਕ ਲਿਖਿਆ ਨਾਲ। ਕਹਿੰਦੇ ਪਰਮਾਤਮਾ ਨੇ ਨਾਲ ਦੀ ਨਾਲ ਹੀ ਲਿਖ ਕੇ ਪਾਤਾ ਕੀ ਕਿ ਜਿੱਦਣ ਇਹ ਆਤਮਿਕ ਬਿਰਤੀ ਪਰਮਾਤਮਾ ਦੀ ਰਜ਼ਾ ਵਿੱਚ ਰਹੇਗੀ, ਪਰਮਾਤਮਾ ਦੇ ਭਾਣੇ ਵਿੱਚ ਰਹੇਗੀ, ਇਹਦਾ ਸਿਮਰਨ ਚੱਲ ਪਏਗਾ, ਓਨਾ ਚਿਰ ਨਹੀਂ ਚੱਲ ਸਕਦਾ। ਅਸੀਂ ਗੌਰ ਹੀ ਨਹੀਂ ਕੀਤੀ, ਸਾਨੂੰ ਲੋੜ ਨਹੀਂ ਪਈ। ਹੁਣ ਧਿਆਨ ਦੇਣ ਵਾਲੀ ਗੱਲ ਸੀ ਇੱਥੇ।